ਜਾਣੇ ਵਧੀਆ ਹੋਵੋਗੇ। ਤੇ ਅੱਜ ਲੇਟ ਨਾਈਟ ਫਾਰਮ ਦੇ ਵਿੱਚ ਆਏ ਆ ਤਾਂ ਕਿ ਚਿਕਸ ਦੇਖਣੇ ਸੀਗੇ, ਉਹਨਾਂ ਦੀ ਦੇਖਭਾਲ ਕਰਨੀ ਹੁੰਦੀ ਆ, ਕਿਉਂਕਿ ਬਰੂਡਿੰਗ ਪੀਰੀਅਡ ਖਤਮ ਹੋ ਗਿਆ, ਹੁਣ ਦੇਖਣੇ ਸੀ ਕਿ ਇਹ ਠੀਕ ਨੇ ਜਾਂ ਨਹੀਂ। ਨਾਲੇ ਤਾਂ ਇਹ ਪਾਣੀ ਵਗੈਰਾ ਪੀ ਲੈਣਗੇ, ਕਿਉਂਕਿ ਫਾਰਮ ਦੇ ਵਿੱਚ ਕਰਿਆ ਹੋਇਆ ਸੀ ਹਨੇਰਾ ਆਪਾਂ ਨੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹੈਗੇ ਆਪਾਂ। ਆਹ ਨੇ ਜੀ ਆਪਣੇ ਬਜੀਸ ਪੈਰਟ, ਤੇ ਇਹ ਦੇਖੋ, ਬਾਕੀ ਤੁਹਾਨੂੰ ਚੂਚੇ ਦਿਖਾਣਾ ਮੈਂ ਤੁਹਾਨੂੰ, ਇੱਕ ਮਿੰਟ ਰੁਕੋ। ਆਪਣੇ ਚਿਕਸ ਨੇ ਜੀ ਦੇਸੀ RIR ਦੇ, ਨਾ ਸੌਰੀ RIR ਕਹਿ ਰਿਹਾ, ਆਪਣੇ ਬਲੈਕ ਐਸਟਰਲੋਪ ਦੇ ਜੀ, ਕਿਉਂਕਿ RIR ਪਹਿਲਾਂ ਰੱਖੇ ਹੋਏ ਸੀ ਤਾਂ ਆਦਤ ਪੈ ਜਾਂਦੀ ਹੈ ਬਾਈ ਜੀ। ਜਿਹੜਾ ਕਮੈਂਟ ਲਾਈਵ ਸਟ੍ਰੀਮ ਦੇਖ ਰਿਹਾ, ਕਮੈਂਟ ਜ਼ਰੂਰ ਕਰੋ। ਆਪਣੇ ਜਿਹੜੇ ਆਹ ਬਲੈਕ ਐਸਟਰਲੋਪ ਦੇ ਜਿਹੜੇ ਚਿਕਸ ਨੇ, ਇਹ ਆਪਾਂ ਨੇ ਰੱਖੇ ਹੋਏ ਨੇ। ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਆਪਣੇ ਆ ਨੇ ਬਜੀਸ ਪੈਰਟ, ਠੀਕ ਹੈ ਜੀ। ਇਹਦੇ ਵਿੱਚ ਸੱਚ ਬੱਚੇ ਸੀਗੇ, ਚੈੱਕ ਕਰਦੇ ਹਾਂ ਜੇ ਹੈਗਾ ਆ। ਆ ਵਾਈਟ ਜਿਹੜਾ ਬੱਚਾ ਆ, ਇਹ ਕੱਲ੍ਹ ਤੱਕ ਵੱਡਾ ਮਤਲਬ ਠੀਕ ਹੋ ਜਾਏਗਾ, ਬਾਹਰ ਕੱਢ ਲਾਂਗੇ। ਲੱਗ ਰਿਹਾ ਹੈ ਪੂਰਾ ਸਹੀ ਹੈ। ਬਾਕੀ ਹੋਰ ਬੱਚੇ ਵੀ ਤਿਆਰ ਨੇ ਕਿ ਕਿਆ ਬਾਤ ਨੇ ਸਾਰੇ, ਲਗਭਗ ਬਹੁਤ ਸਾਰੇ ਬੱਚੇ ਨੇ ਜਿਹੜੇ ਮਟਕਿਆਂ ਦੇ ਵਿੱਚੋਂ ਬਾਹਰ ਆਉਣੇ ਵਾਲੇ ਨੇ। ਤੇ ਇੱਥੇ ਨੀਚੇ ਤੱਕ ਫੀਮੇਲਾਂ ਹੋਣਗੀਆਂ, ਉੱਪਰ ਜਿਹੜੇ ਸੀਗੇ ਬੱਚੇ ਆਲਮੋਸਟ ਤਿਆਰ ਨੇ ਜੀ। ਇਹਦੇ ਵਿੱਚ ਦੇਖੀ, ਇਹਦੇ ਵਿੱਚ ਤਾਂ ਸੱਚ ਬੱਚੇ ਆਪਾਂ ਸਾਰੇ ਬਾਹਰ ਕੱਢ ਲਏ ਸੀ। ਤੇ ਇਹਦੇ ਵਿੱਚ ਵੀ ਮੇਲ ਫੀਮੇਲ ਹੈ। ਬਾਕੀ ਆਹ ਨੇਗੇ ਆਂਡੇ ਨੇਗੇ, ਠੀਕ ਹੈ ਜੀ। ਕੁਛ ਬੱਚੇ ਉਹ ਪਰਲੀ ਸਾਈਡ ਦੇ, ਉਹ ਸੱਚ ਉਹ ਵੀ ਚੈੱਕ ਕਰੀਏ, ਉਹਦੀ ਕੰਡੀਸ਼ਨ ਦੇਖੀਏ ਕਿੱਦਾਂ ਦੇ ਆ ਹਨਾ, ਕਿਉਂਕਿ ਗਿੱਲਾ ਪਿਆ ਹੁੰਦਾ ਨੈਸਟ ਇਹਦਾ ਹਮੇਸ਼ਾ। ਜਦ ਵੀ ਦੇਖੋ, ਦੇਖੋ ਕਿੰਨੇ ਸੋਹਣੇ ਬੱਚੇ ਨੇ, ਹਲੇ ਛੋਟੇ ਨੇ। ਇੱਦਾਂ ਦੇ ਫੀਮੇਲ ਆ। ਕਲਰ ਦੇਖੋ, ਇਹ ਦੋ ਦਾ ਕਲਰ ਪਤਾ ਨਹੀਂ ਕਿੱਦਾਂ ਦਾ ਹਲੇ ਆਊਗਾ। ਬਾਕੀ ਆ ਆਪਣੇ ਛੋਟੇ ਛੋਟੇ ਬੱਚੇ ਨੇਗੇ ਬਲੈਕ ਐਸਟਰਲੋਪ ਦੇ, ਆ ਦੇਖੋ। ਤੇ ਕੁਝ ਟਾਈਮ ਪਹਿਲਾਂ ਜਿਹੜੀਆਂ ਆਪਣੀ ਫਿਸ਼ ਸੀਗੀਆਂ, ਉਹਨਾਂ ਨੂੰ ਆਪਾਂ ਨੇ ਉਹ ਪਾਇਆ ਗਾ, ਉਹਨਾਂ ਨੂੰ ਆਂਡੇ ਵਗੈਰਾ ਪਾ ਕੇ ਹਟੇ ਆਂਗੇ। ਤੇ ਆਪਣਾ ਫਾਰਮ ਦੀ ਸਫਾਈ ਕਰੀ ਅੱਜ ਆਪਾਂ ਨੇ, ਅਕੇਰੀਅਮ ਵਗੈਰਾ ਸਾਰੇ ਬਾਹਰ ਰੱਖਤੇ। ਆ ਬਸ ਆ ਬਾਲਟੀ ਰੱਖਣੀ ਰਹਿ ਗਈ, ਕਿਉਂਕਿ ਇਹਦਾ ਮੇਜ਼ ਬਣਾ ਕੇ ਮੈਂ ਬੈਠਦਾ ਹੁੰਦਾ, ਇਸ ਕਰਕੇ ਅੰਦਰ ਆ। ਤੇ ਆ ਫਾਰਮ ਦੀ ਸਫਾਈ ਸਾਰੀ ਕਰਤੀ, ਥੋੜ੍ਹਾ ਗਿੱਲਾ ਕਰਤਾ ਸੀ ਤਾਂ ਕਿ ਜਿਹੜੀ ਮਿੱਟੀ ਉੱਡ ਰਹੀ ਆ ਉਹ ਜੰਮ ਸਕੇ, ਜੰਮ ਜੇ ਬਸ ਫਾਰਮ ਦੇ ਵਿੱਚ, ਜ਼ਿਆਦਾ ਨਾ ਉੱਡੇ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦਾ ਜੀ ਹੁਣ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਆ, ਮਾੜਾ ਮੋਟਾ ਇਹ ਬੈਠਣ ਲੱਗ ਗਏ ਨੇ। ਪਹਿਲਾਂ ਆਪਣੀ ਕੁਰਸੀ ਤਿਆਰ ਕਰ ਲਈਏ, ਇਹਨੂੰ ਉੱਚਾ ਮਾਰ ਕੇ। ਲਓ ਜੀ, ਆਪਣੀ ਹੋ ਗਈ ਕੁਰਸੀ ਤਿਆਰ। ਤੇ ਹੁਣ ਮੈਂ ਕੱਢਦਾ ਬੱਚਿਆਂ ਨੂੰ ਬਾਹਰ।
ਆਹ ਛੋਟੇ ਬੱਚੇ ਨੇ ਜੇ ਮੈਂ ਸੋਚਦਾ ਇਹ ਖਾ ਪੀ ਲੈਣਗੇ ਕੁਛ ਨਾ ਕੁਛ, ਤਾਂ ਇੱਕ ਵਾਰੀ ਇਹਨਾਂ ਨੂੰ ਬਾਹਰ ਕੱਢੀਏ, ਇੱਕ ਦੋ ਪੀਸ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਆਂਗੇ। ਤੇ ਆਹ ਮੇਰਾ ਪਸੰਦ ਆ ਫੇਵਰੇਟ। ਆਇਆ ਬਈ, ਉਹ ਗੇਟ ਲੱਗ ਜਾਂਦਾ ਹੈ, ਖੜਨਾ ਪੈਣਾ ਗੇਟ ਇਹਦਾ, ਨਹੀਂ ਤਾਂ ਆਸਾਨੀ ਨਾਲ ਆ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ। ਆ ਦੇਖੋ, ਇਹ ਆ ਗਿਆ ਬਾਹਰ, ਠੀਕ ਹੈ। ਆਹ ਬਰਡ ਨੇ, ਤੁਸੀਂ ਦੇਖੋ ਕਿੱਦਾਂ ਦੇ ਨੇ ਇਹ, ਪੂਰੇ ਟਾਈਮ ਨੇ, ਹੈਂਡ ਟਾਈਮ ਨੇ, ਜੇ ਮਰਜ਼ੀ ਰੱਖ ਲਓ। ਇਹਨੂੰ ਇੱਥੇ ਬਿਠਾਉਣਾ, ਇੱਥੇ ਬੈਠ ਜੂਗਾ। ਚੱਲ ਬੈਠ ਉਰੇ, ਬੈਠ ਗਿਆ। ਬਹੁਤ ਦਿਖਾਉਣਾ ਤੁਹਾਨੂੰ। ਆਹ ਇਹਨੂੰ ਇੱਥੇ ਬਿਠਾਉਣਾ, ਇੱਥੇ ਬੈਠ ਜੂਗਾ, ਬੈਠ ਜਾ, ਠੀਕ ਹੈ। ਤੇ ਇੱਕ ਆਹ ਏ, ਆ ਜਾਓ ਰੱਖੋ। ਇਹ ਸਾਰੇ ਬਰਡ ਨੇ, ਠੀਕ ਹੈ ਜੀ। ਜਿਵੇਂ ਇਹਨਾਂ ਨੂੰ ਸਿਖਾਓ ਉੱਦਾਂ ਵੀ ਸਿੱਖ ਜਾਂਦੇ ਨੇਗੇ। ਤੇ ਇਹਨੂੰ ਕਰਦੇ ਆਪਾਂ ਅੰਦਰ ਬੰਦ। ਤੁਹਾਨੂੰ ਇੱਕ ਦੀ ਫਿਲਹਾਲ ਦਿਖਾਉਂਦੇ ਹਾਂ, ਇਹਦੇ ਉੱਤੇ ਬਿਠਾਊਂਗਾ ਹੁਣ ਮੈਂ। ਉੱਤੇ ਬੈਠ ਜਾ। ਇਹਨੂੰ ਵੀ ਅੰਦਰ ਬਿਠਾਉਂਦੇ ਹਾਂ। ਆ ਜਾ, ਆ ਜਾ, ਆ ਜਾ, ਬੈਠ। ਹਾਂ, ਸ਼ਾਬਾਸ਼, ਬੈਠ ਗਿਆ। ਏਦਾਂ ਨਹੀਂ ਭੱਜਦੇ ਬਾਈ ਇਹ। ਆਹ ਉਂਗਲੀ ਤੇ ਬੈਠ। ਹਾਂ, ਬੈਠ ਜਾਣਾ, ਆਹ ਉਂਗਲੀ ਤੇ ਬਹਿ ਗਿਆ। ਜਿਹਤੇ ਕਹੋ ਉਹਤੇ ਹੀ ਬਹਿ ਜਾਂਦੇ ਨੇ, ਬੜੇ ਟ੍ਰੇਨਡ ਹੋ ਗਏ ਨੇ, ਵਧੀਆ ਨੇ ਯਾਰ, ਛੋਟੇ ਛੋਟੇ ਜਿਹੇ। ਤੇ ਹੁਣ ਇਹਨੂੰ ਬਿਠਾਉਣੇ ਆਪਾਂ ਉਂਗਲੀ ਤੇ, ਉਂਗਲੀ ਤੇ ਬੈਠ, ਉਂਗਲੀ ਤੇ। ਸ਼ਾਬਾਸ਼, ਠੀਕ ਆ। ਇਹਨੂੰ ਕਿੱਦਾਂ ਟ੍ਰੇਨਡ ਕਰਿਆ ਮੈਂ ਤੁਹਾਨੂੰ ਦੱਸ ਦਿੰਦਾ ਥੋੜਾ ਜਿਹਾ। ਨੇੜੇ ਆ ਜਾਣੇ ਹੈਗੇ, ਇੱਥੇ ਰੱਖੋ। ਤੇ ਇਹ ਹੁਣ ਹਨਾ ਛੋਟਾ ਬੱਚਾ ਆ, ਤੁਸੀਂ ਦੇਖੋ ਕਲੋਜ਼ ਤੋਂ ਕਿੰਨਾ ਸੋਹਣਾ ਆ। ਤੇ ਆ ਬਜੀਸ ਪੈਰਟ ਹੁਣ ਵੱਡੇ ਹੋ ਜਾਣੇ ਇਹ ਵੱਡੇ, ਵੈਸੇ ਤਾਂ ਠੀਕ ਹੈ। ਤੇ ਇਹਨੂੰ ਹੁਣ ਆਹ ਹੱਥ ਤੇ ਬਿਠਾਉਣਾ, ਕੁਝ ਨਹੀਂ ਕਰਨਾ, ਇਹਦੇ ਹੱਥ ਅੱਗੇ ਲੈ ਆਉਣਾ ਬਸ, ਇਹਨੇ ਆਪਣੇ ਇਹਦੇ ਉੱਤੇ ਬੈਠ ਜਾਣਾ। ਬਾਕੀ ਹਲੇ ਆਹ ਹੈਗੇ ਇਹਦੇ ਉੱਤੇ। ਹੁਣ ਇਹਦੇ ਉੱਤੇ ਬਸ ਇਦਾਂ ਕਰਕੇ ਨਾ ਮੈਂ ਇਹਨਾਂ ਨੂੰ ਟ੍ਰੇਨਿੰਗ ਦੇਈ ਜਾਂਦਾ ਹੁੰਦਾ। ਬੈਠ ਬਾਈ। ਥੱਕ ਵੀ ਜਾਂਦੇ ਨੇ ਬਹੁਤ ਹੀ ਛੇਤੀ, ਜਾਂ ਪਹਿਲੀ ਵਾਰੀ ਕਰਦੇ ਆ, ਬਹੁਤ ਟਾਈਮ ਬਾਅਦ ਕਰਦੇ ਆ ਪਹਿਲੀ ਵਾਰੀ, ਤਾਂ ਬਹੁਤ ਛੇਤੀ ਕਰਦੇ ਨੇ। ਆ ਦੇਖੋ ਇੱਦਾਂ ਹੁਣ ਬਹਿ ਗਿਆ ਇਹ। ਹੁਣ ਜਿਵੇਂ ਮਰਜ਼ੀ ਇਹਦੇ ਨਾਲ ਖੇਡੀ ਜਾਓ, ਇਹਨੂੰ ਮੈਂ ਬੰਦ ਕਰ ਲੈਣਾ ਤਾਂ ਵੀ ਇਹ ਕੁਝ ਨਹੀਂ ਕਹਿੰਦਾ ਹਲੇ। ਬਸ ਬੈਠਾ ਆਰਾਮ ਨਾਲ। ਮਾੜੀ ਮੋਟੀ ਆ ਦੇਖ ਖਿੱਚਦਾ ਕਦੇ ਕਦੇ, ਦੰਦੀਆਂ ਵੱਢਦਾ। ਆਦਤ ਹੁੰਦੀ ਹੈ ਇਹਨਾਂ ਦੀ, ਕਿਉਂਕਿ ਪੰਜੇ ਨਾਲ ਇਹ ਜ਼ਿਆਦਾ ਚੜ੍ਹਦੇ ਤਾਂ ਹੈਗੇ ਨੇ, ਇਹਦੇ ਨਾਲੋਂ ਜ਼ਿਆਦਾ ਇਹ ਆ ਚੁੰਝ ਦੀ ਵਰਤੋਂ ਕਰਦੇ ਨੇ, ਚੁੰਝ ਨਾਲ ਇਹ ਚੜ੍ਹਦੇ ਨੇ ਜ਼ਿਆਦਾ। ਆ ਚੁੰਝ ਐ ਮਾਰਨਗੇ ਇਹ, ਦੰਦੀ ਵੱਢ ਕੇ ਉੱਤੇ ਨੂੰ ਚੜ੍ਹਦੇ ਨੇ, ਜਾਂ ਗ੍ਰਿਪ ਬਣਾਉਂਦੇ ਨੇ। ਪੰਜਿਆਂ ਨਾਲ ਬਹੁਤਾ ਗ੍ਰਿਪ ਬਣਦਾ ਨਹੀਂ, ਤਾਂ ਆਪਾਂ ਨੂੰ ਲੱਗਦਾ ਇਹ ਦੰਦੀ ਵੱਢਦੇ ਨੇ, ਇਹ ਅਸਲ ਦੇ ਵਿੱਚ ਦੰਦੀ ਨਹੀਂ, ਇਹ ਆਪਦੀ ਗ੍ਰਿਪ ਬਣਾਉਂਦੇ ਨੇ। ਹੁਣ ਇਹ ਗ੍ਰਿਪ ਇਹਨੂੰ ਪਤਾ ਲੱਗ ਗਿਆ, ਇਹ ਇੰਨਾ ਉਹ ਨਹੀਂ ਕਰਦਾ। ਇਹ ਛੋਟਾ ਜਿਹਾ ਬਿਲਕੁਲ ਹੀ, ਛੋਟੀ ਹੀ ਲੱਗਣੀ ਹੈ ਚਿੜੀ ਜੀ।
ਕਮੈਂਟ। ਤੇ ਬਾਕੀ ਇਹ ਦਿਖਾਇਓ ਜੀ। ਫੀਮੇਲ, ਓਕੇ, ਕਮੈਂਟ ਆਇਆ ਫੀਮੇਲ, ਠੀਕ ਹੈ। ਆਲਮੋਸਟ ਮੈਨੂੰ ਲੱਗਦਾ ਸਾਰੀਆਂ ਹੀ ਫੀਮੇਲਾਂ ਨੇ, ਕਿਉਂਕਿ ਸਾਰੀਆਂ ਹੀ ਇਦਾਂ ਦੀਆਂ ਨੇਗੇ। ਮੈਂ ਤੁਹਾਨੂੰ ਦਿਖਾਉਣਾ, ਆਪਣੇ ਕੋਲ ਨਾ ਪੰਜ ਹੋ ਗਏ ਨੇ। ਆ ਪੰਜੇ ਦੀਆਂ ਪੰਜੇ ਫੀਮੇਲ ਨੇਗੇ। ਇੱਕ, ਦੋ, ਤਿੰਨ, ਚਾਰ, ਪੰਜੇ ਮੈਂ ਧਿਆਨ ਨਾਲ ਦੇਖਿਆ ਨਹੀਂ ਵੈਸੇ। ਇੱਕ ਮਿੰਟ, ਇੱਕ ਆਹ ਫੀਮੇਲ ਹੈ, ਇਹ 'ਚ ਦੋ ਦੋ ਫੀਮੇਲਾਂ ਨੇ, ਦੋ ਮੇਲ ਲੱਗ ਰਹੇ ਨੇ। ਬਾਕੀ ਦੇਖਦੇ ਥੋੜ੍ਹੇ ਜਿਹੇ ਹੋਰ ਵੱਡੇ ਹੋਣਗੇ, ਆਸਾਨੀ ਨਾਲ ਪਛਾਣ ਹੋ ਜੂਗੀ ਆਪਾਂ ਨੂੰ। ਇਹ ਆ ਦੇਖੋ, ਬਹੁਤ ਸੋਹਣੇ ਨੇ ਯਾਰ, ਕਿਤੇ ਨਹੀਂ ਜਾਂਦੇ ਹੈਗੇ, ਸਿਰਫ ਹੱਥਾਂ ਤੇ ਹੀ ਰਹਿੰਦੇ ਨੇ। ਇਹਨੂੰ ਜੇ ਇੱਥੇ ਬਿਠਾ ਲਓ, ਇੱਥੇ ਬਹਿ ਜਾਣਗੇ, ਮੋਢੇ ਤੇ ਬਿਠਾਉਣਾ, ਮੋਢੇ ਤੇ ਬਹਿ ਜਾਣਗੇ। ਪਰ ਇਹ ਮੋਢੇ ਤੇ ਬਹਿਣੇ ਨਾ, ਇਹਨਾਂ ਦੀ ਇਹ ਮਾੜੀ ਆਦਤ ਆ, ਇਹ ਟੀ-ਸ਼ਰਟਾਂ ਖਰਾਬ ਕਰਨ ਲੱਗ ਜਾਂਦੇ ਨੇ, ਕੱਪੜੇ ਦੇ ਨਾ ਚੁੰਡੀਆਂ ਵੱਢਣ ਲੱਗ ਜਾਂਦੇ, ਦੰਦੀਆਂ ਵੱਢ ਵੱਢ ਕੇ ਖਾਂਦੇ ਨੇਗੇ, ਪਤਾ ਨਹੀਂ ਕੀ ਵਧੀਆ ਲੱਗਦਾ। ਫਿਰ ਮੈਂ ਤਾਂ ਕਰਕੇ ਇਹਨਾਂ ਨੂੰ ਨਾ ਕੱਪੜੇ ਇਹੋ ਜਿਹੇ ਪਾ ਕੇ ਇਹਨਾਂ ਨੂੰ ਚੱਕਦਾ ਨਹੀਂ ਹੈ ਜ਼ਿਆਦਾ। ਜਮੀ ਮਤਲਬ ਉਹ ਪਾਏ ਹੋਣ ਫਿਰ ਤਾਂ ਇਹਨਾਂ ਦੀ ਆਦਤ ਆ, ਇਹਨਾਂ ਨੇ ਇਦਾਂ ਫੜੀ ਜਾਣਾ ਮੈਨੂੰ। ਹੁਣ ਇੱਥੇ ਬਹਿ ਜਾਣਾ ਇਹਨੇ, ਏਦਾਂ ਹੀ ਬੈਠੇ ਰਹਿਣੇ ਇਹਨੇ, ਜਿਵੇਂ ਮਰਜ਼ੀ ਗੱਲਬਾਤ ਕਰੋ, ਹਨਾ। ਬਾਕੀ ਜੇ ਕਿਸੇ ਹੋਰ ਨੇ, ਕਿਸੇ ਵੀਰ ਨੇ ਸਵਾਲ ਪੁੱਛਣਾ, ਕੁਝ ਕਰਨਾ ਪੋਲਟਰੀ ਦੇ ਰਿਗਾਰਡਿੰਗ, ਬਰਡ ਦੇ ਰਿਗਾਰਡਿੰਗ, ਜਾਂ ਆਪਣੀ ਫਿਸ਼, ਬੀਟਾ ਫਿਸ਼ ਦੀ ਬਰੀਡਿੰਗ ਹੋ ਰਹੀ ਆ, ਉਹਦੇ ਬਾਰੇ ਵੀ ਆਪਾਂ ਛੇਤੀ ਵੀਡੀਓ ਪਾਵਾਂਗੇ, ਕਿਉਂਕਿ ਬੀਟਾ ਫਿਸ਼ ਦੀ ਜਦੋਂ ਬਰੀਡਿੰਗ ਹੋ ਗਈ, ਕੀ ਕੀ ਉਹਦੇ ਵਿੱਚ ਸੈਟਅਪ ਨੇ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਾਕੀ ਇਹਨੂੰ ਕਰਦੇ ਹਾਂ ਹੁਣ ਬੰਦ। ਇਹਨੂੰ ਕਿਵੇਂ ਕਿਵੇਂ ਉੱਪਰ ਚੜਾਉਣਾ, ਦੇਖੋ, ਬਸ ਇਹਦੇ ਕੋਲੇ ਉਂਗਲ ਕਰ ਦਿਓ, ਇਹਨੇ ਉੱਪਰ ਬੈਠ ਜਾਣਾ। ਉਸ ਤੋਂ ਬਾਅਦ ਕੇਜ ਕਰੋ ਲਵੇ। ਕੇਜ ਦੇ ਵਿੱਚ ਮੈਂ ਦਾਣਾ ਵਗੈਰਾ ਪਾ ਰੱਖਿਆ, ਇਹਨੂੰ ਕਰ ਦਿਓ ਅੰਦਰ। ਮੈਂ ਇਹਨੂੰ ਇੱਥੇ ਬਿਠਾਉਣਾ ਤਾਂ ਇਹ ਇੱਥੇ ਹੀ ਬੈਠੂਗਾ। ਦੇ ਇੱਥੇ ਬਹਿ ਗਿਆ ਇਹਨੇ। ਆਹ ਕਰਤਾ ਬੰਦ ਤੇ ਪਾਣੀ ਹੈਗਾ। ਬਾਕੀ ਆਹ ਦਾਣਾ ਮੈਂ ਇਹਨਾਂ ਨੂੰ ਨਾ ਹਲੇ ਥੱਲੇ ਹੀ ਪਾ ਰਿਹਾ। ਬਾਈ ਆਹ ਥੋੜਾ ਜਿਹਾ ਝਾੜ ਮੈਂ ਕੱਪੜੇ ਖਰਾਬ ਹੋ ਗਏ, ਕੋਈ ਗੱਲ ਨਹੀਂ, ਪਰ ਇਹਨਾਂ ਨੂੰ ਆਹ ਕੱਲਾ ਦਾਣਾ ਦਾਣਾ ਖਾਣਗੇ ਤਾਂ ਵਧੀਆ ਇਹਨਾਂ ਵਾਸਤੇ। ਤੇ ਆ ਜਾਓ, ਇਹਨਾਂ ਨੂੰ ਟੰਗਦੇ ਆ ਇਹੋ ਜਿਹੀ ਜਗ੍ਹਾ ਤੇ, ਉੱਚੀ ਜਗ੍ਹਾ ਤੇ, ਤਾਂ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਅੱਜ ਪਹਿਲੀ ਵਾਰ ਇਹਨਾਂ ਨੂੰ ਫਾਰਮ ਦੇ ਵਿੱਚ ਕੱਢ ਰਿਹਾ, ਕਿਉਂਕਿ ਨਹੀਂ ਤਾਂ ਇਹਨਾਂ ਨੂੰ ਨੀਚੇ ਰੱਖ ਦਿਆਂਗੇ ਆਪਾਂ। ਨੀਚੇ ਐਂ ਆ ਕਿ ਵਧੀਆ ਰਹਿੰਦੇ ਨੇਗੇ। ਆਹ ਦੇਖੋ ਤੁਸੀਂ, ਇੱਦਾਂ ਅਸੀਂ ਫਾਰਮ ਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ। ਬਾਕੀ ਇਹ ਚੂਚੇ ਨੇ, ਇਹਨਾਂ ਨੂੰ ਜਦ ਮਰਜ਼ੀ ਖੋਲ ਦਿਓ, ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਖੋਲ ਦਿਓ, ਇਹਨਾਂ ਨੇ ਖਾਣਾ ਪੀਣਾ ਹੀ ਹੁੰਦਾ। ਪਤਾ ਨਹੀਂ ਸਾਰਾ ਦਿਨ ਭੁੱਖੇ ਪਿਆਸੇ ਹੀ ਰਹਿੰਦੇ ਨੇ, ਕਿਉਂਕਿ ਇਹ ਇਹਨਾਂ ਦੀ ਵਧਣ ਦੀ ਉਮਰ ਆ, ਇਹ ਇਦਾਂ ਹੀ ਕਰਦੇ ਨੇਗੇ। ਇਹਨੂੰ ਜੇ ਆਪਾਂ ਉਹ ਕਰਦੇ ਆ, ਕਿਉਂਕਿ ਇਹਨਾਂ ਨੇ ਖਾਣਾ ਪੀਣਾ ਹੀ ਰਹਿੰਦਾ। ਇਹਨਾਂ ਦਾ ਨਾ ਇਮਿਊਨ ਸਿਸਟਮ ਬੜਾ ਸਟਰੋਂਗ ਆ, ਮਤਲਬ ਇਹਨਾਂ ਨੇ ਫਟਾਫਟ ਉਹ ਕਰਨਾ, ਵੱਡੇ ਹੋਣਾ ਤਾਂ ਇਹਨਾਂ ਨੇ ਖਾਈ ਪੀ ਜਾਣਾ। ਆਹ ਦੇਖੋ ਜੀ, ਆਪਣਾ ਬਲੈਕ ਐਸਟਰਲੋਪ ਦਾ ਚੂਚਾ ਆ ਜਿਹੜਾ ਕਿ ਤੁਸੀਂ ਗਰੋਥ ਦੇਖ ਸਕਦੇ ਹੋ। ਇਹ ਕਰੀਬ 12 ਕੁ ਦਿਨ ਦਾ ਹੋ ਗਿਆ ਹੋਣਾ ਅੱਜ, 10-12 ਦਿਨ ਦਾ ਹੋ ਗਿਆ ਹੋਊਗਾ ਇਹ, ਕਿਉਂਕਿ ਜਿੱਥੋਂ ਆਪਾਂ ਲੈ ਕੇ ਉਹ, ਸੌਰੀ, ਮੈਂ ਉਹਦੇ ਹਿਸਾਬ ਨਾਲ ਕਰ ਰਿਹਾ, ਕਿਉਂਕਿ ਇਹ ਆਪਾਂ ਟ੍ਰੇਨ ਨਹੀਂ ਨਾ ਕਰੇ, ਇਹ ਤਾਂ ਆਪਦੇ ਹਿਸਾਬ ਨਾਲ ਹੀ ਰਹਿੰਦੇ ਨੇ, ਮੂਡੀ ਨੇ ਇਹ, ਆਪਦੇ ਮੂਡ ਦੇ ਹਿਸਾਬ ਨਾਲ ਨੇ। ਇਹਨਾਂ ਦਾ ਇਹ ਨਹੀਂ ਪਤਾ ਬਜੀਸ ਪੈਰਟ ਨਾਲ ਘੁੰਮਦੇ ਰਹਿਣ, ਇਹਨਾਂ ਦਾ ਇਹ ਨਹੀਂ ਪਤਾ ਆਪਣੇ ਨਾਲ ਰਹਿਣ, ਹਨਾ। ਜਿਹੜੇ ਬਜੀਸ ਪੈਰਟ ਦੇ ਬੱਚੇ ਨੇ, ਉਹ ਇਹਨਾਂ ਨਾਲ ਖੇਡਦੇ ਨੇ, ਵਧੀਆ ਲੱਗਦਾ, ਤੇ ਪੰਗੇ ਲੈਂਦੇ ਨੇ ਇੱਕ ਦੂਜੇ ਨਾਲ, ਬਹੁਤ ਖਰਾਬ ਨੇ। ਹੁਣ ਆਪਾਂ ਇਹਨਾਂ ਨੂੰ ਕੋਈ ਉਹ ਨਹੀਂ ਦਿੱਤਾ ਹੋਇਆ, ਕੋਈ ਇਹਨਾਂ ਨੂੰ ਆਪਾਂ ਨੇ ਮਤਲਬ ਕਿ ਬਰੂਡਿੰਗ ਵਾਲਾ ਸਿਸਟਮ ਕੁਛ ਨਹੀਂ ਕਰ ਰੱਖਿਆ। ਹੁਣ ਇਹ ਬੜੇ ਹੋ ਗਏ, ਹੁਣ ਆਪਣੇ ਹਿਸਾਬ ਨਾਲ ਉਹ ਕਰ ਲੈਣਗੇ। ਪਰ ਮੈਂ ਇਹਨਾਂ ਨੂੰ ਫੇਰ ਵੀ ਨਾ ਦੇਖਦਾ, ਥੋੜ੍ਹੀ ਜਿਹੀ ਉੱਚੀ ਜਗ੍ਹਾ ਰੱਖ ਕੇ ਇਹਨਾਂ ਦਾ ਸੈਟਅਪ ਬਣਾਉਂਗਾ, ਤਾਂ ਕਿ ਇਹਨਾਂ ਨੂੰ ਉੱਚੀ ਜਗ੍ਹਾ ਤੇ ਚੜ੍ਹ ਕੇ ਬੈਠਣਾ ਪਸੰਦ ਹੁੰਦਾ, ਸੌਣਾ। ਹੁਣ ਇਹ ਫਿਰ ਰਹੇ ਨੇ, ਲਾਈਟ ਬੰਦ ਕਰ ਦੂੰਗਾ, ਇਹਨੂੰ ਸਾਰਿਆਂ ਨੇ ਟਿਕ ਕੇ ਬਹਿ ਜਾਣਾ ਹੁਣ। ਬਾਕੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।